ਲਓ ਵੀ ਦੋਸਤੋ, ਤੁਹਾਡੇ ਲਈ ਲੈ ਕੇ ਆ ਰਹੇ ਹਾਂ ਔਰਗੈਨਿਕ ਸਬਜ਼ੀਆਂ ਤੇ ਹੋਰ ਖਾਣ ਵਾਲੇ ਪਦਾਰਥ, ਜਿਹਦੇ ਵਿੱਚ ਸਰ੍ਹੋਂ ਦਾ ਤੇਲ, ਦਾਲਾਂ, ਛੋਲੇ, ਇਹ ਸਾਰਾ ਸਮਾਨ ਵੀ ਤੁਹਾਨੂੰ ਸ਼ੁੱਧਤਾ ਦੀ ਗਰੰਟੀ ਨਾਲ ਉਪਲਬਧ ਹੋਵੇਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਜਿਹੜੀਆਂ ਸਬਜ਼ੀਆਂ ਨੇ ਇਹ ਆਉਣ ਵਾਲੇ ਕੁਝ ਦਿਨਾਂ ਬਾਅਦ ਤੁਹਾਡੀ ਰਸੋਈ ਤੱਕ ਪਹੁੰਚਣਗੀਆਂ। ਇਹ ਸਬਜ਼ੀਆਂ ਅਸੀਂ ਲਾਈਆਂ ਨੇ ਬੇਬੇ ਜੈ ਕੌਰ ਨੈਚੁਰਲ ਫਾਰਮ, ਝੋਕ ਰੋਡ, ਫਿਰੋਜ਼ਪੁਰ ਵਿਖੇ, ਜਿੱਥੇ ਸਬਜ਼ੀਆਂ ਜਿਹੜੀਆਂ ਉਹ ਤਿਆਰ ਹੋ ਰਹੀਆਂ ਨੇ। ਇਸ ਤੋਂ ਇਲਾਵਾ ਹੋਰ ਜਿਹੜਾ ਸਮਾਨ ਹੈ ਉਹ ਵੀ ਸਾਡੇ ਕੋਲ ਉਪਲਬਧ ਹੋਵੇਗਾ ਇਸ ਨੈਚੁਰਲ ਫਾਰਮ ਤੇ। ਨਵੀਂ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਇੱਕ ਕਿਸਾਨਾਂ ਦੇ ਸਮੂਹ ਦੇ ਤੌਰ ਤੇ। ਵੱਖ-ਵੱਖ ਕਿਸਾਨਾਂ ਵੱਲੋਂ ਔਰਗੈਨਿਕ ਸ਼ੁੱਧ ਜਿਹੜੇ ਪਦਾਰਥ ਉਹ ਪੈਦਾ ਕੀਤੇ ਜਾ ਰਹੇ ਆ ਤੇ ਉਹ ਤੁਹਾਡੀ ਰਸੋਈ ਤੱਕ ਲੈ ਕੇ ਆਵਾਂਗੇ। ਇਸੇ ਮਕਸਦ ਦੇ ਨਾਲ ਸ਼ੁਰੂ ਕਰ ਰਹੇ ਹਾਂ ਤੁਹਾਡੇ ਤੱਕ ਸਪਲਾਈ। ਜਿਵੇਂ ਤੁਸੀਂ ਵੇਖ ਰਹੇ ਹੋ, ਇਹ ਸਬਜ਼ੀਆਂ ਜਿਹੜੀਆਂ ਕੱਦੂ ਹੋ ਗਿਆ, ਟਿੰਡੋ ਹੋ ਗਈ, ਤੋਰੀਆਂ, ਪੇਠਾ, ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਮੌਸਮੀ ਸਬਜ਼ੀਆਂ ਨੇ ਉਹ ਤੁਹਾਨੂੰ ਉਪਲਬਧ ਹੋਣਗੀਆਂ। ਇਸ ਤੋਂ ਇਲਾਵਾ ਸਰ੍ਹੋਂ ਦਾ ਤੇਲ, ਗੁੜ, ਸ਼ੱਕਰ, ਦਾਲਾਂ, ਛੋਲੇ, ਇਹ ਵੀ ਤੁਹਾਨੂੰ ਸ਼ੁੱਧਤਾ ਵਾਲੇ ਉਪਲਬਧ ਹੋਣਗੇ, ਪਰ ਹੋਣਗੇ ਸਿਰਫ ਬੇਬੇ ਜੈ ਕੌਰ ਨੈਚੁਰਲ ਫਾਰਮ, ਝੋਕ ਰੋਡ, ਫਿਰੋਜ਼ਪੁਰ ਵਿਖੇ, ਜਿੱਥੇ ਤੁਸੀਂ ਵਿਜ਼ਿਟ ਵੀ ਕਰਕੇ ਸਮਾਨ ਹੈ ਜਿਹੜਾ ਲੈ ਸਕਦੇ ਹੋ ਜਾਂ ਤੁਸੀਂ ਸੰਪਰਕ ਕਰਕੇ ਲੈ ਸਕਦੇ ਹੋ। ਬਾਈ ਜਸਵਿੰਦਰ ਸਿੰਘ ਸੰਧੂ ਹੋਰਾਂ ਦੇ ਫਾਰਮ ਦੇ ਉੱਪਰ ਇਹ ਉਪਲਬਧ ਹੋਣਗੇ। ਵੱਖ-ਵੱਖ ਕਿਸਾਨਾਂ ਵੱਲੋਂ ਲੋਕਾਂ ਨੂੰ ਸ਼ੁੱਧ ਤੇ ਸਾਫ਼ ਸੁਥਰਾ ਖਾਣ ਵਾਲੇ ਪਦਾਰਥ ਮੁਹੱਈਆ ਕਰਵਾਉਣ ਲਈ, ਖਾਣ ਲਈ ਸਬਜ਼ੀਆਂ ਮੁਹੱਈਆ ਕਰਵਾਉਣ ਲਈ ਇਹ ਯਤਨ ਕੀਤੇ ਜਾ ਰਹੇ ਆ। ਤੁਹਾਡੀ ਸਿਹਤ ਨੂੰ ਧਿਆਨ ਵਿੱਚ ਰੱਖਦਿਆਂ, ਸ਼ੁੱਧਤਾ ਨੂੰ ਧਿਆਨ ਵਿੱਚ ਰੱਖਦਿਆਂ ਇਹ ਉਪਰਾਲਾ ਜਿਹੜਾ ਉਹ ਬੇਬੇ ਜੈ ਕੌਰ ਨੈਚੁਰਲ ਫਾਰਮ, ਝੋਕ ਰੋਡ, ਫਿਰੋਜ਼ਪੁਰ ਵੱਲੋਂ ਸ਼ੁਰੂਆਤ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਸਬਜ਼ੀ ਨਜ਼ਰ ਆ ਰਹੀ ਹੈ। ਵੱਖ-ਵੱਖ ਸਬਜ਼ੀਆਂ ਜਿਹੜੀਆਂ ਰੁੱਤੀ ਸਬਜ਼ੀਆਂ ਹੁੰਦੀਆਂ ਉਹ ਲਾਈਆਂ ਗਈਆਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਰਸੋਈ ਤੱਕ ਪਹੁੰਚਣਗੀਆਂ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਰਸੋਈ ਦੇ ਵਿੱਚ ਵਰਤੇ ਜਾਣ ਵਾਲੇ ਪਦਾਰਥ ਹੈ, ਜਿਵੇਂ ਸਰ੍ਹੋਂ ਦਾ ਸ਼ੁੱਧ ਤੇਲ, ਗੁੜ, ਸ਼ੱਕਰ, ਇਸ ਤੋਂ ਇਲਾਵਾ ਬਰਾਨੀ ਛੋਲੇ, ਵੇਸਣ, ਦਾਲਾਂ, ਮੂੰਗੀ ਦੀ ਦਾਲ, ਹਰੀ ਮੂੰਗੀ, ਵੱਖ-ਵੱਖ ਦਾਲਾਂ ਜਿਹੜੀਆਂ ਉਹ ਵੀ ਉਪਲਬਧ ਹੋਣਗੀਆਂ। ਜਿਹੜੇ ਵੀ ਵੀਰ ਲੈਣਾ ਚਾਹੁੰਦੇ ਆ ਉਹ ਸੰਪਰਕ ਕਰ ਸਕਦੇ ਆ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਜਾਣਕਾਰੀ ਲੈ ਸਕਦੇ ਹੋ। ਜੁੜੇ ਰਹੋ The Postmail ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।